ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰ ਦੇ ਵਿੱਚ ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਤੁਹਾਡਾ welcome ਹੈ ਸ਼ਾਲੂ ਵਲੌਗ ਵਿੱਚ। ਤੇ ਲਓ ਜੀ, ਆਪਾਂ ਗਏ ਹੋਏ ਸੀਗੇ ਮਾਮੀ ਉਹਨਾਂ ਦੇ ਘਰ, ਤੇ ਮਾਮੀ ਉਹਨਾਂ ਦੇ ਘਰ ਜਾ ਕੇ ਅਸੀਂ ਆ ਗਏ ਵਾਪਸ। ਟਾਈਮ ਹੈਗਾ 2 ਵਜੇ ਦਾ। ਤੇ 2 ਵਜੇ ਤੋਂ ਬਾਅਦ ਜਦੋਂ ਆਪਾਂ ਘਰ ਆਏ ਤਾਂ ਆਪਾਂ ਘਰ ਆ ਕੇ ਦੇਖਿਆ ਕਿ ਘਰ ਦੇ ਵਿੱਚ ਬਹੁਤ ਜ਼ਿਆਦਾ ਗੰਦ ਪਿਆ ਹੋਇਆ ਸੀਗਾ। ਸਾਰਾ ਸਾਫ਼ ਕੀਤਾ ਗਿਆ। ਦੇਖੋ, ਚਾਦਰ ਚੁੱਦਰ ਵਗੈਰਾ, ਕੁਰਸੀਆਂ 'ਤੇ ਮਿੱਟੀ ਵਗੈਰਾ ਪਈ ਹੋਈ ਸੀ ਬਹੁਤ ਜ਼ਿਆਦਾ। ਤੇ ਆ ਕੇ ਸਾਰਾ ਸਾਫ਼ ਕੀਤਾ ਤੇ ਬਹੁਤ ਜ਼ਿਆਦਾ ਗੰਦ ਪਿਆ ਹੋਇਆ ਸੀ। ਸਾਰਾ ਫਰਸ਼ ਧੋਤਾ ਤੇ ਹੁਣ ਤਾਂ ਸੁੱਕ ਗਿਆ। ਤੇ ਜਦੋਂ ਆ ਕੇ ਦੇਖਿਆ ਤਾਂ ਬਿੱਲੀਆਂ ਨੇ ਬਹੁਤ ਹਲਚਲ ਮਚਾ ਰੱਖੀ ਸੀ ਤੇ ਬਿੱਲੀਆਂ ਨੂੰ ਗਾਹ ਬੜਾ ਪਾ ਰੱਖਿਆ ਸੀ ਰਾਤ ਨੂੰ। ਮੰਮੀ ਨੇ ਫਿਰ ਆਪਣੇ ਸਿਰਹਾਣੇ ਸੋਟੀ ਰੱਖੀ ਹੋਈ ਸੀਗੀ ਬਿੱਲੀਆਂ ਦੀ ਕਟਾਈ ਕਰਨ ਵਾਸਤੇ। ਤੇ ਜਿਹੜੇ ਸਾਡੇ ਬਾਪੂ ਜੀ ਆ, ਉਹ ਨਾ ਬਿੱਲੀਆਂ ਨੂੰ ਰੋਟੀ ਪਾਉਂਦੇ ਰਹਿੰਦੇ ਨੇ, ਤਾਂ ਕਰਕੇ ਥੋੜ੍ਹਾ ਜਿਹਾ ਮਤਲਬ ਕਿ ਬਿੱਲੀਆਂ ਘੁੰਮਦੀਆਂ ਰਹਿੰਦੀਆਂ ਨੇ। ਤੇ ਫਿਰ ਤੁਹਾਨੂੰ ਪਤਾ ਹੀ ਹੈ, ਜਦੋਂ ਘਰ ਦੇ ਵਿੱਚ ਬੰਦਾ ਨਾ ਹੋਵੇ ਤਾਂ ਫਿਰ ਬਿੱਲੀਆਂ ਨੇ ਘੁੰਮਣਾ ਹੀ ਘੁੰਮਣਾ ਵਾ। ਦੇਖੋ, ਸਾਰੀ ਸਫਾਈ ਕੀਤੀ ਆ ਤੇ ਆਪਣੇ ਮਤਲਬ ਕਿ ਦਰਵਾਜ਼ੇ ਖੁੱਲ੍ਹੇ ਨੇ, ਤਾਂ ਕਰਕੇ ਬਿੱਲੀਆਂ ਵੜ ਜਾਂਦੀਆਂ ਨੇ। ਤਕਰੀਬਨ ਜਿਸ ਜਾਨਵਰ ਨੂੰ ਮਤਲਬ ਕੋਈ ਚੀਜ਼ ਖਾਣ ਵਾਲੀ ਮਿਲ ਜਾਵੇ ਤਾਂ ਉਹ ਫਿਰ ਉੱਥੇ ਨੂੰ ਹੀ ਜਾਂਦਾ ਵਾ ਤਕਰੀਬਨ। ਤੇ ਰੋਟੀਆਂ ਖਾ ਕੇ ਮਤਲਬ ਕਿ ਪੋਟੀ ਵਗੈਰਾ ਵੀ ਉਹਨਾਂ ਦੇ ਅੰਦਰ ਹੀ ਕਰਤੀ ਸੀਗੀ ਤੇ ਫਿਰ ਆ ਕੇ ਫਰਸ਼ ਧੋਤਾ, ਸਾਰਾ ਸਾਫ਼ ਹੋ ਗਿਆ, ਹੁਣ ਤਾਂ ਸੁੱਕ ਗਿਆ। ਤੇ ਆਪਾਂ ਫਿਰ ਸੁੱਕ ਗਿਆ ਹੁਣ ਤੇ ਮੰਮੀ ਗਏ ਹੋਏ ਨੇ ਬਾਜ਼ਾਰ ਹੁਣ, ਤੇ ਥੋੜ੍ਹਾ ਜਿਹਾ ਕੰਮ ਸੀ ਬਾਜ਼ਾਰ, ਕੁਛ ਸਮਾਨ ਵਗੈਰਾ ਲੈ ਕੇ ਆਉਣਾ ਵਾ। ਤੇ ਮਿਲਦੇ ਆ ਤੁਹਾਨੂੰ ਅੱਗੇ ਦਿਖਾਵਾਂਗੇ, ਵਲੌਗ ਦੇ ਵਿੱਚ ਬਣੇ ਰਹੋ ਐਂਡ ਤੱਕ। ਵਲੌਗ ਨੂੰ ਦੇਖਿਆ ਕਰੋ, ਲਾਈਕ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਪਲੀਜ਼। ਲਓ ਜੀ, ਫਿਰ ਆਪਾਂ ਨੇ ਘਰ ਦੇ ਕੱਪੜੇ ਵਗੈਰਾ ਧੋਤੇ ਆ ਦੇਖੋ, ਤੇ ਜਿਹੜੇ ਪਾ ਕੇ ਗਏ ਸੀ ਉਹ ਕੱਪੜੇ ਧੋਤੇ, ਪਿੰਕ ਸੂਟ ਮੰਮੀ ਦਾ, ਗਗਨ ਦੇ, ਦਰੀ ਵਗੈਰਾ। ਦਰੀ 'ਤੇ ਵੀ ਪੋਟੀ ਕੀਤੀ ਪਈ ਸੀ ਬਿੱਲੀ ਨੇ, ਤੇ ਫਿਰ ਆ ਕੇ ਧੋਤੀ ਚੰਗੀ ਤਰ੍ਹਾਂ ਤੇ ਸਾਰੇ ਕੱਪੜੇ ਧੋਤੇ। ਤੇ ਧੁੱਪ ਬਹੁਤ ਤੇਜ਼ ਆ, ਤੇ ਧੁੱਪ ਵਿੱਚ ਮਤਲਬ ਹੁਣ ਤਾਂ ਸੋਹਣੀ ਲੱਗਣ ਲੱਗ ਗਈ ਧੁੱਪ, ਤੇ ਮਤਲਬ ਠੰਡ ਲੱਗਣ ਲੱਗ ਗਈ। ਰਾਤ ਨੂੰ ਪੱਖਾ ਨਹੀਂ ਅਸੀਂ ਲਾ ਕੇ ਸੌਂਦੇ ਹੁਣ, ਪੱਖੇ ਆਪਣੇ ਬੰਦ ਨੇ ਤੇ ਪੱਖਾ ਆਪਾਂ ਲਾਉਂਦੇ ਨਹੀਂ ਹੈਗੇ ਹੁਣ। ਤੇ ਪੱਖਾ ਜੇ ਆਪਾਂ ਲਾ ਕੇ ਸੌਂਦੇ ਹਾਂ ਤਾਂ ਗਗਨ ਬਹੁਤ ਜ਼ਿਆਦਾ ਬਿਮਾਰ ਹੋਈ ਪਈ ਆ, ਉਹਨੂੰ ਬਹੁਤ ਤੇਜ਼ ਫੀਵਰ ਸੀਗਾ, 2-3 ਦਿਨ ਹੋ ਗਏ ਤੇ ਦਵਾਈ ਨਾਲ ਆਰਾਮ ਨਹੀਂ ਆ ਰਿਹਾ ਸੀਗਾ। ਤੇ ਮਤਲਬ ਹੁਣ ਥੋੜ੍ਹੀ ਜਿਹੀ ਠੀਕ ਆ, ਸੁੱਤੀ ਪਈ ਆ। ਤੇ ਆਪਾਂ ਹੁਣ ਤੁਹਾਨੂੰ ਤੇ ਸਾਰਾ ਕੰਮ ਕਾਰ ਕਰਕੇ ਘਰ ਦਾ ਤੇ ਫਿਰ ਆਪਾਂ ਤੁਹਾਨੂੰ ਮਿਲਦੇ ਹਾਂ ਅੱਗੇ ਹੁਣ।
ਆਹ ਸਾਡੇ ਬਾਪੂ ਜੀ ਦਾ ਕਮਰਾ ਵਾ। ਤਕਰੀਬਨ ਇਹਦੇ ਵਿੱਚ ਵੀ ਰੋਜ਼ ਝਾੜੂ ਲਾਉਣਾ ਪੈਂਦਾ ਸਾਨੂੰ, ਅਸੀਂ ਰੋਜ਼ ਝਾੜੂ ਲਾ ਦਿੰਦੇ ਹਾਂ, ਸਾਫ਼ ਹੋ ਜਾਂਦਾ ਵਾ। ਅਤੇ ਇੱਥੇ ਸਾਡੇ ਬਾਪੂ ਜੀ ਸੌਂਦੇ ਆ ਅਤੇ ਹਜੇ ਤਾਂ ਮਤਲਬ ਕਿ ਆ ਕੰਬਲ ਅਤੇ ਲੋਈ ਲੈ ਕੇ ਸੌਂਦੇ ਨੇ, ਕੁਛ ਹੋਰ ਨਹੀਂ ਲੈ ਕੇ ਸੌਂਦੇ, ਠੰਡ ਲੱਗਣ ਲੱਗ ਗਈ ਅਤੇ ਕੰਬਲ ਵਿਛਾਇਆ ਹੋਇਆ ਵਾ। ਅਤੇ ਉਹ ਸਾਡੀ ਤਾਕੀ ਪਈ ਆ, ਤਾਕੀ ਨੂੰ ਆਪਾਂ ਮਤਲਬ ਕਿ ਲਗਾਉਣੀ ਆ, ਇੱਕ ਪਾਸੇ ਹਜੇ ਕੰਮ ਰਹਿੰਦਾ ਮਿਸਤਰੀ ਦਾ। ਅਤੇ ਨਾਲ ਹੀ ਆਪਣੀ ਪੇਟੀ ਪਈ ਆ ਅਤੇ ਪੇਟੀ ਦੇ ਵਿੱਚ ਮਤਲਬ ਕਿ ਕੱਪੜੇ ਆ, ਆਪਣੇ ਕੱਪੜੇ ਸਾਰੇ ਰੱਖੇ ਹੋਏ ਨੇ ਗਰਮ ਸਰਦੀ ਗਰਮੀਆਂ ਦੇ। ਅਤੇ ਨਾਲ ਹੀ ਬਾਪੂ ਇੱਕ ਹੋਰ ਮੰਜਾ ਪਿਆ ਇੱਧਰ, ਉੱਧਰ ਵੀ ਇੱਕ ਹੋਰ ਮੰਜਾ ਪਿਆ ਵਾ। ਅਤੇ ਨਾਲ ਹੀ ਬਾਪੂ ਜੀ ਨੇ ਫੋਟੋ ਲਾ ਰੱਖੀਆਂ ਨੇ ਆਪਣੇ ਘਰ ਵਾਲੀ ਦੀਆਂ ਅਤੇ ਆਪਣੇ ਕੁੜੀ ਦੀਆਂ। ਅਤੇ ਨਾਲ ਹੀ ਆਪਾਂ ਇੱਧਰ ਦੇਖੋ ਸਾਰਾ ਬਾਪੂ ਜੀ ਦਾ ਹੀ ਕਮਰਾ ਇਹ। ਅਤੇ ਨਾਲ ਹੀ ਬਾਪੂ ਜੀ ਨੇ ਬਾਲਟੀ ਰੱਖੀ ਹੋਈ ਆ ਪਾਣੀ ਪੀਣ ਵਾਸਤੇ ਆਪਣੇ। ਅਤੇ ਆਹ ਡੋਂਗਾ ਵਗੈਰਾ ਇਹ 'ਚ ਸਿੰਪਲ ਬੰਦੇ ਆ ਇਹ, ਮਤਲਬ ਕਿ ਇਹਦੇ ਵਿੱਚ ਹੀ ਪਾਣੀ ਪੀਂਦੇ ਆ। ਆਹ ਮੈਨੂੰ ਤਾਂ ਪਤਾ ਨਹੀਂ ਕੀ ਆ, ਕੁੰਬਾ ਕਹਿੰਦੇ ਕਿ ਤੁੰਬਾ ਕਹਿੰਦੇ ਇਹਨੂੰ। ਅਤੇ ਇਹਦੇ ਵਿੱਚ ਮਤਲਬ ਕਿ ਪਾਣੀ ਵਗੈਰਾ ਪੀਂਦੇ ਨੇ। ਆਹ ਹੈਗੀਆਂ ਗਗਨ ਦੀਆਂ ਦਵਾਈਆਂ। ਆਹ ਦੋ ਮਤਲਬ ਕਿ ਦੋ ਬੋਤਲਾਂ ਦਿੱਤੀਆਂ ਸੀਗੀਆਂ, ਦੋ ਸ਼ੀਸ਼ੀਆਂ। ਅਤੇ ਮਤਲਬ ਕਿ ਇਹਦੇ ਨਾਲ ਥੋੜ੍ਹਾ ਫਰਕ ਪਿਆ ਵਾ ਦਵਾਈ ਨਾਲ। ਅਤੇ ਗਗਨ ਦਵਾਈ ਲੈਂਦੇ ਸਮੇਂ ਬਹੁਤ ਜ਼ਿਆਦਾ ਔਖਾ ਕਰਦੀ ਆ ਅਤੇ ਇਹ ਗਰਮ ਪਾਣੀ ਨਾਲ ਦੇਣੀ ਆ, ਥੋੜ੍ਹਾ ਜਿਹਾ ਫਰਕ ਪਿਆ ਵਾ ਹੁਣ ਇਹ ਦਵਾਈ ਦਿੱਤੀ ਆ। ਅਤੇ ਇੱਕ ਆਹ ਦਿੱਤੀ ਆ ਨਾਲ, ਪਤਾ ਨਹੀਂ ਕਿਹੜੀ ਆ ਇਹ ਕਿਹੜੀ ਨਹੀਂ, ਡਾਕਟਰਾਂ ਨੂੰ ਪਤਾ ਹੁੰਦਾ, ਆਪਾਂ ਨੂੰ ਨਹੀਂ ਪਤਾ। ਅਤੇ ਇਹ ਦੋਨੇ ਦਵਾਈਆਂ ਦਿੱਤੀਆਂ, ਇੱਕ ਕਰੋਸਿਨ ਦੀ ਆ, ਇੰਨਾ ਪਤਾ ਕਿ ਆਹ ਕਰੋਸਿਨ ਦੀ ਆ ਦਵਾਈ, ਛੋਟੇ ਬੱਚਿਆਂ ਦੀ ਜਿਹੜੀ ਹੁੰਦੀ ਆ। ਅਤੇ ਆਪਾਂ ਹੁਣ ਮਤਲਬ ਕਿ ਦੇ ਤੀ ਦਵਾਈ ਉਹਨੂੰ, ਹੁਣ ਉਹ ਸੁੱਤੀ ਪਈ ਆ ਚਾਹ ਪੀ ਕੇ ਅਤੇ ਬਰੈਡ ਖਾ ਕੇ, ਕੁਛ ਖਾਂਦੀ ਪੀਂਦੀ ਵੀ ਨਹੀਂ ਸੀਗੀ। ਅਤੇ ਬਰੈਡ ਖਾ ਕੇ ਹੁਣ ਆਪਾਂ ਉਹਨੂੰ ਮਤਲਬ ਆਹ ਦਵਾਈ ਦੇ ਦਿੱਤੀ ਅਤੇ ਹੁਣ ਆਹ ਵਾਲੀ ਦੇਣੀ ਸੀਗੀ ਜਦ ਤੱਕ ਉਹ ਸੌ ਗਈ। ਅਤੇ ਚਲੋ ਜਦੋਂ ਵੀ ਉਹ ਉੱਠੂਗੀ ਆਪਾਂ ਉਹਨੂੰ ਇਹ ਦਵਾਈ ਜ਼ਰੂਰ ਦੇਵਾਂਗੇ। ਅਤੇ ਹੁਣ ਫਰਕ ਤਾਂ ਹੈਗਾ ਵਾ, ਪਰ ਹੌਲੀ ਹੌਲੀ ਪਿਆ ਵਾ। ਅਤੇ ਇੱਕ ਪੂੜੀ ਵਾਲੀ ਦਵਾਈ ਵੀ ਦਿੱਤੀ ਸੀਗੀ, ਉਹ ਹੁਣ ਖਤਮ ਹੋ ਚੁੱਕੀ ਆ ਅਤੇ ਆਪਾਂ ਉਹ ਦਵਾਈ ਹੁਣ ਹੋਰ ਲਿਆਵਾਂਗੇ ਅਤੇ ਦੇਵਾਂਗੇ। ਅਤੇ ਬਾਕੀ ਠੀਕ ਆ, ਹੁਣ ਫਰਕ ਆ ਉਹਨੂੰ। ਅਤੇ ਇੱਕ ਕਹਿੰਦੇ ਖੰਘ ਦੀ ਦਵਾਈ ਚੱਲੀ ਹੋਈ ਆ, ਕੈਮੀਕਲ ਆ ਉਹਦੇ ਵਿੱਚ, ਭੁੱਲ ਗਿਆ ਪਤਾ ਨਹੀਂ ਹੁਣ, ਸੁਣਿਆ ਬਹੁਤ ਲੋਕਾਂ ਦੀ, ਬੱਚਿਆਂ ਦੀ ਮੌਤ ਹੋਈ ਆ ਸੋਰੀ। ਅਤੇ ਉਹ ਕਹਿੰਦੇ ਆ ਕਿ ਖੰਘ ਦੀ ਦਵਾਈ ਆ, ਪਤਾ ਨਹੀਂ ਗਲਤੀ ਨਾਲ ਕੀ ਮਿਲ ਗਿਆ ਕੀ ਨਹੀਂ। ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਦੀ ਹਾਂ ਕਿ ਬੱਚੇ ਜੋ ਵੀ ਬਿਮਾਰ ਨੇ ਛੋਟੇ, ਉਹਨਾਂ ਨੂੰ ਖੰਘ ਦੀ ਦਵਾਈ ਨਾ ਦਿਓ, ਘਰੇਲੂ ਨੁਸਖਿਆਂ ਨਾਲ ਹੀ ਖੰਘ ਦੂਰ ਕਰੋ, ਜਿਵੇਂ ਸ਼ਹਿਦ ਵਗੈਰਾ ਅਤੇ ਹੋਰ ਮਤਲਬ ਕਿ ਪਦਾਰਥ ਹੁੰਦੇ ਨੇ, ਕਾਲੀ ਮਿਰਚ ਵਗੈਰਾ, ਸ਼ਹਿਦ, ਅਜਵਾਇਣ, ਸੌਂਫ, ਅਦਰਕ ਦਾ ਪਾਣੀ ਹੀ ਘਰੇ ਬਣਾ ਬਣਾ ਕੇ ਮਤਲਬ ਕਿ ਦਿਓ ਬੱਚਿਆਂ ਨੂੰ। ਅਤੇ ਬੱਚੇ ਬਹੁਤ ਜ਼ਿਆਦਾ ਮਤਲਬ ਕਿ ਬਿਮਾਰ ਹੋ ਹੋ ਕੇ ਮੌਤਾਂ ਹੋਈ ਜਾ ਰਹੀਆਂ ਨੇ, ਪਤਾ ਨਹੀਂ ਕਿਹੜੀ ਦਵਾਈ ਆ ਉਹ ਕਿਹੜੀ ਨਹੀਂ। ਆਪਾਂ ਤਾਂ ਅਜੇ ਤੱਕ ਇਸਤੇਮਾਲ ਨਹੀਂ ਕੀਤੀ ਉਹ ਦਵਾਈ, ਪਰ ਆਪਾਂ ਸੁਣਿਆ ਵਾ। ਮੈਂ ਡਰਦੇ ਮਾਰੇ ਗਗਨ ਨੂੰ ਵੀ ਨਹੀਂ ਉਹ ਦਵਾਈ ਦਿੱਤੀ ਹੈਗੀ ਵੀ ਪਤਾ ਨਹੀਂ ਖੰਘ ਉਹਨੂੰ ਮਾੜੀ ਮੋਟੀ ਆ, ਆਪਾਂ ਉਹਨੂੰ ਘਰੇ ਹੀ ਠੀਕ ਕਰ ਲਾਂਗੇ ਗਗਨ ਨੂੰ।
ਕਿਉਂਕਿ ਜਮੈਣ, ਸੌਂਫ ਵਗੈਰਾ ਪਾ ਕੇ, ਅਦਰਕ ਪਾ ਕੇ ਆਪਾਂ ਘਰੇ ਬਣਾ ਲਾਂਗੇ, ਮਤਲਬ ਮਟੀਰੀਅਲ 'ਚ ਪਾਣੀ, ਅਤੇ ਉਹ ਵਾਲਾ ਆਪਾਂ ਹੌਲੀ ਹੌਲੀ ਦੇਵਾਂਗੇ ਗਗਨ ਨੂੰ ਅਤੇ ਹੌਲੀ ਹੌਲੀ ਗਗਨ ਠੀਕ ਹੋ ਜੂਗੀ। ਅਤੇ ਫਰਕ ਤਾਂ ਹੈਗਾ ਵਾ, ਪਰ ਮਾੜੀ ਮੋਟੀ ਖੰਘ ਆ ਜਿਹੜੀ ਆਪਾਂ ਘਰੇ ਹੀ ਠੀਕ ਕਰਨੀ ਆ, ਨਾ ਕਿ ਬਾਹਰ ਖੰਘ ਵਾਲੀ ਦਵਾਈ ਦੇ ਕੇ, ਕਿਉਂਕਿ ਬਹੁਤ ਬੱਚਿਆਂ ਦੀ ਮੌਤ ਹੋ ਗਈ। ਜਿਨ੍ਹਾਂ ਦੇ ਬੱਚਿਆਂ ਦੀ ਮੌਤ ਹੁੰਦੀ ਉਹਨਾਂ ਨੂੰ ਪਤਾ ਹੁੰਦਾ ਕੀ ਹੁੰਦਾ ਦਰਦ। ਅਤੇ ਆਪਾਂ ਚਲੋ ਤੁਹਾਨੂੰ ਮਿਲਦੇ ਹਾਂ ਅੱਗੇ। ਲਓ ਜੀ, ਅੱਜ ਆਪਾਂ ਕਰਵਾ ਚੌਥ ਦਾ ਰੱਖਿਆ ਹੋਇਆ ਵਰਤ। ਜੋ ਜੋ ਰਸਮਾਂ ਹੁੰਦੀਆਂ ਨੇ ਉਹ ਸੋ ਸੋ ਨਿਭਾ ਕੇ ਆਪਾਂ ਵਰਤ ਰੱਖ ਲਿਆ ਸਵੇਰ ਤੋਂ। ਅਤੇ ਜੋ ਮਤਲਬ ਅਰਘ ਦਿੱਤਾ, ਅਰਘ ਦੇਣਾ ਸੋਰੀ ਰਾਤ ਨੂੰ, ਅਤੇ ਆਪਾਂ ਲਿਆਂਦੀ ਛਾਲਣੀ। ਆਹ ਦੇਖੋ ਕਿੰਨੀ ਸੋਹਣੀ ਆ ਛਾਲਣੀ, ਬਹੁਤ ਸੋਹਣੀ ਲੱਗ ਰਹੀ ਹੈ ਡਿਜ਼ਾਈਨ ਵਾਲੀ। ਇਹਦੇ ਨਾਲ ਆਪਾਂ ਆਪਣੇ ਘਰ ਵਾਲੇ ਦਾ ਮੂੰਹ ਦੇਖ ਕੇ, ਇਹਦੇ ਵਿੱਚ ਦੀਆ ਰੱਖ ਕੇ, ਇੱਥੇ ਸਰ੍ਹੋਂ ਦੇ ਤੇਲ ਦਾ ਦੀਆ ਜਲਾ ਕੇ, ਇਸ ਤਰ੍ਹਾਂ ਆਪਾਂ ਮਤਲਬ ਕਿ ਲੋ ਕਰਕੇ ਵਿੱਚ ਦੀ ਦੇਖਣਾ ਵਾ ਚੰਦਰਮਾ। ਅਤੇ ਜਿਵੇਂ ਜਿਵੇਂ ਰਸਮਾਂ ਉਵੇਂ ਉਵੇਂ ਨਿਭਾਵਾਂਗੇ ਆਪਾਂ। ਅਤੇ ਆਪਾਂ ਥੋੜ੍ਹੀ ਜਿਹੀ ਕੀਤੀ ਸ਼ੋਪਿੰਗ, ਬਹੁਤ ਜ਼ਿਆਦਾ ਨਹੀਂ ਕੀਤੀ ਕਿਉਂਕਿ ਪਿੰਡ ਦਾ ਮਾਹੌਲ ਆ। ਪਿੰਡ ਦੇ ਮਾਹੌਲ ਕਰਕੇ ਇੱਥੇ ਦੇ ਲੋਕ ਘੱਟ ਹੀ ਵਰਤ ਰੱਖਦੇ ਆ ਅਤੇ ਆਪਾਂ ਨੇ ਰੱਖਿਆ ਵਾ। ਆਪਾਂ ਥੋੜ੍ਹੇ ਜਿਹੇ ਲਿਆਂਦੇ ਸੇਬ, ਆਹ ਦੇਖੋ, ਅਤੇ ਕੇਲੇ ਲਿਆਂਦੇ। ਅਤੇ ਇਹਦੇ ਵਿੱਚ ਆ ਦੇਖੋ ਦੀਵੇ ਵੀ ਲਿੱਤੇ, ਦੀਵਾਲੀ ਲਈ ਲੈ ਲਏ ਆਪਾਂ। ਇਹਦੇ ਵਿੱਚ ਆਪਾਂ ਇੱਕ ਦੀਵਾ ਲੈ ਲੈਣਾ ਜੋ ਆਪਾਂ ਜਲਾਉਣਾ ਵਾ, ਅਤੇ ਦੀਆ ਆਪਾਂ ਜਲਾ ਕੇ ਆਪਾਂ ਦੇਵਾਂਗੇ ਅਰਘ ਚੰਦਰਮਾ ਨੂੰ। ਅਰਘ ਦੇ ਕੇ ਫਿਰ ਤੁਹਾਨੂੰ ਅੱਗੇ ਦਿਖਾਵਾਂਗੇ ਰਾਤ ਨੂੰ। ਲਓ ਜੀ, ਕੁੱਕਰ ਵਿੱਚ ਰੱਖਤੀ ਦਾਲ, ਸਾਡੇ ਬਣਦੀ ਆ ਦਾਲ। ਅਤੇ ਦਾਲ ਜਿਹੜੀ ਮਰਜ਼ੀ ਧਰ ਲਓ, ਜਿਹੜੀ ਆਪਾਂ ਨੂੰ ਪਸੰਦ ਹੋਵੇ। ਮੂੰਗੀ ਮਸਰੀ ਨਹੀਂ ਧਰਦੇ, ਬਾਕੀ ਮਾਹਾਂ ਦੀ, ਬਾਕੀ ਜਿਹੜੀ ਤੁਹਾਨੂੰ ਪਸੰਦ ਹੋਵੇ ਉਹ ਦਾਲ ਧਰ ਲਵੇ, ਚਾਹੇ ਰਾਜਮਾਂਹ ਵੀ ਬਣਾ ਲਵੇ, ਜਿਹੜੀ ਆਪਣੀ ਪਸੰਦ ਹੋਵੇ ਸਬਜ਼ੀ ਵਗੈਰਾ। ਪਰ ਸਾਡੇ ਦਾਲ ਚਾਵਲ ਬਣਾਉਂਦੇ ਆ ਅਤੇ ਅਸੀਂ ਬਣਾਵਾਂਗੇ ਦਾਲ। ਦਾਲ ਅਸੀਂ ਧਰਤੀ, ਤੜਕਾ ਲਾਵਾਂਗੇ, ਚੌਲ ਬਣਾਵਾਂਗੇ, ਤੁਹਾਨੂੰ ਅੱਗੇ ਅੱਗੇ ਦਿਖਾਉਂਦੇ ਹਾਂ ਅਤੇ ਫਿਰ ਅੱਗੇ ਤੁਹਾਨੂੰ ਅਰਘ ਦਿੰਦੇ ਹੋਏ ਵੀ ਦਿਖਾਵਾਂਗੇ। ਲਓ ਜੀ, ਆਪਣੀ ਦਾਲ ਬਣ ਚੁੱਕੀ ਹੈ ਹਰੀ ਮੂੰਗੀ, ਕਿੰਨੀ ਵਧੀਆ ਬਣੀ ਆ। ਤੜਕਾ ਵਗੈਰਾ ਲਗਾਤਾ ਸਾਰਾ ਮੰਮੀ ਨੇ। ਅੱਜ ਸਾਰਾ ਕੰਮ ਮੰਮੀ ਨੇ ਕੀਤਾ, ਮੈਂ ਕੁਛ ਨਹੀਂ ਕੀਤਾ। ਮੈਨੂੰ ਤਾਂ ਚੱਕਰ ਆ ਰਹੇ ਆ ਬਹੁਤ ਜ਼ਿਆਦਾ, ਬਸ ਪਿਆਸ ਲੱਗ ਰਹੀ ਹੈ ਬਹੁਤ ਜ਼ਿਆਦਾ, ਹੋਰ ਤਾਂ ਕੁਛ ਵੀ ਨਹੀਂ। ਭੁੱਖ ਤਾਂ ਨਹੀਂ ਇੰਨੀ ਲੱਗੀ ਹੈਗੀ, ਭੁੱਖ ਤਾਂ ਆਪਾਂ ਬਰਦਾਸ਼ਤ ਕਰ ਲੈਂਦੇ ਹਾਂ, ਲੇਕਿਨ ਪਿਆਸ ਨਹੀਂ ਬਰਦਾਸ਼ਤ ਹੁੰਦੀ। ਮਤਲਬ ਕਿ ਹੁਣ ਜਦੋਂ ਘਰੋਂ ਮਿੰਸਿਆ ਸੀਗਾ ਉਦੋਂ ਉਸ ਟਾਈਮ ਚਾਹ ਪੀ ਲਈ ਸੀਗੀ ਆਪਾਂ ਥੋੜ੍ਹੀ ਜਿਹੀ, ਅਤੇ ਸਾਡੇ ਇੱਕ ਟਾਈਮ ਚਾਹ ਪੀ ਲੈਂਦੇ ਆ, ਪਰ ਬਾਕੀਆਂ ਨੇ ਪਤਾ ਨਹੀਂ ਪੀਂਦੇ ਆ ਕਿ ਨਹੀਂ ਪੀਂਦੇ, ਪਰ ਆਪਾਂ ਇੱਕ ਟਾਈਮ ਚਾਹ ਪੀ ਲਈ। ਅਤੇ ਲਓ ਜੀ, ਨਾਲ ਦੀ ਨਾਲ ਆਪਾਂ ਰਾਈਸ ਵੀ ਬਣਾ ਲਿਆ। ਦੇਖੋ ਬਹੁਤ ਸੋਹਣੇ ਰਾਈਸ ਬਣ ਗਏ, ਫਿੱਕੇ ਰਾਈਸ ਬਣਾਏ ਆ ਚੌਲ। ਅਤੇ ਰਾਈਸ ਵੀ ਬਣ ਗਏ, ਸਾਰੇ ਕੰਮ ਹੋ ਗਏ ਆਪਾਂ। ਤੇ ਰਾਤ ਨੂੰ ਆਪਾਂ ਨੇ ਅਰਘ ਦੇਣਾ। ਅਰਘ ਦੇਣ ਤੋਂ ਬਾਅਦ ਆਪਾਂ ਖਾਵਾਂਗੇ ਰੋਟੀ। ਰੋਟੀ ਖਾਣ ਤੋਂ ਬਾਅਦ ਆਪਾਂ ਤੁਹਾਨੂੰ ਸਾਰਾ ਦਿਖਾਵਾਂਗੇ। ਤੇ ਰੋਟੀ ਰੂਟੀ ਖਾ ਕੇ ਆਪਾਂ ਹੋ ਜਾਵਾਂਗੇ ਵਿਹਲੇ, ਫਿਰ ਆਪਾਂ ਤੁਹਾਨੂੰ ਅੱਗੇ ਮਿਲਦੇ ਹਾਂ। ਹੈਲੋ ਜੀ, ਕਿਵੇਂ ਹੋ ਤੁਸੀਂ? ਲਓ ਜੀ, ਆਪਾਂ ਹੁਣ ਆਹ ਦਿਖਾ ਰਹੇ ਹਾਂ ਸ਼ਾਮ ਦੀ ਵੀਡੀਓ, ਸ਼ਾਮ ਦਾ ਵਿਊ। ਤੇ ਅੱਜ ਮਤਲਬ ਸ਼ਾਮ ਹੋਣ ਵਾਲੀ ਆ, ਹੁਣ ਆਪਾਂ ਕਰਾਂਗੇ ਘਰ ਦੇ ਕੰਮ ਕਾਰ ਸਾਰੇ। ਦੇਖੋ, ਹਜੇ ਧੁੱਪ ਹੈਗੀ ਆ ਥੋੜ੍ਹੀ ਥੋੜ੍ਹੀ, 6 ਵੱਜਣ ਵਾਲੇ ਨੇ। ਤੇ ਆਪਾਂ ਕਰਾਂਗੇ ਘਰ ਦਾ ਕੰਮ, ਬਣਾਵਾਂਗੇ ਰੋਟੀ ਪਾਣੀ, ਸਾਰਾ ਕੰਮ ਕਾਰ, ਸਬਜ਼ੀ ਵਗੈਰਾ ਬਣਾਵਾਂਗੇ। ਤੇ ਬਾਕੀ ਦੇਖੋ, ਸ਼ਾਮ ਹੋਣ ਵਾਲੀ ਆ ਤੇ ਆਪਾਂ ਤੁਹਾਨੂੰ ਮਿਲਾਂਗੇ ਹੁਣ ਨੈਕਸਟ ਬਲੌਗ ਵਿੱਚ। ਤੇ ਵੀ ਬਲੌਗ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ, ਵਾਚ ਜ਼ਰੂਰ ਕਰਿਆ ਕਰੋ ਤੇ ਲਾਈਕ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ, ਤੁਹਾਡੀ ਸਪੋਰਟ ਨਾਲ ਹੀ ਮੈਂ ਅੱਗੇ ਜਾ ਸਕੂੰਗੀ। ਪਲੀਜ਼ ਤੁਸੀਂ ਮੈਨੂੰ ਸਪੋਰਟ ਜ਼ਰੂਰ ਕਰਿਆ ਕਰੋ। ਤੇ ਆਪਾਂ ਮਿਲਦੇ ਹਾਂ ਤੁਹਾਨੂੰ ਨੈਕਸਟ ਬਲੌਗ ਵਿੱਚ। ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।